ਨਸ਼ਿਆਂ ਨੇ ਪੰਜਾਬ ਦਾ ਇੰਨਾ ਕੁ ਬੁਰਾ ਹਾਲ ਕਰ ਦਿੱਤਾ ਵਾ, ਤੁਸੀਂ ਵੇਖ ਸਕਦੇ ਹੋ। ਇਹ ਇੱਕ ਨੌਜਵਾਨ ਜਿਹੜਾ ਹੈਗਾ, ਇਹ ਆਪਣੇ ਅ, ਬਿਲਕੁਲ ਹੈਂਗ ਹੋ ਚੁੱਕਿਆ ਹੈ ਕਿ ਉਹਨੂੰ ਆਪਣੀ ਸੁੱਧ ਬੁੱਧ ਦਾ ਵੀ ਨਹੀਂ ਪਤਾ ਹੈਗਾ। ਆਖਰਕਾਰ ਅ, ਟੀਕਾ ਜਿਹੜਾ ਹੈਗਾ, ਉਹ ਨਸ਼ੀਲੀ ਦਵਾਈ ਦਾ ਟੀਕਾ ਲਾਉਂਦਾ ਹੈ ਤੇ ਡਿੱਗ ਪੈਂਦਾ ਹੈ, ਤੇ ਉਸ ਤੋਂ ਬਾਅਦ ਇਹ ਪੰਜਾਬ ਦੇ ਵਿੱਚ ਐਸਾ ਨਸ਼ਿਆਂ ਦਾ ਘਿਨਾਉਣਾ ਖੇਲ ਜਿਹੜਾ ਚੱਲ ਰਿਹਾ ਹੈ, ਉਹ ਸਾਡੀਆਂ ਸਰਕਾਰਾਂ ਨੂੰ ਵੀ ਪਤਾ ਹੈ, ਸਾਰੇ ਕਿਸੇ ਨੂੰ ਪਤਾ ਹੈ, ਪਰ ਰੋਕਣ ਦੇ ਵਿੱਚ ਅਸਮਰਥ ਹੋਣ ਵਾਲੀ ਸਰਕਾਰ ਜਿਹੜੀ ਹੈ, ਉਹਨੂੰ ਕੀ ਕਹੀਏ ਅਸੀਂ, ਕੀ ਕਹਿੰਦੇ? ਜਿਹੜੇ ਸਾਰੇ ਜਿੰਨੀਆਂ ਵੀ ਸਰਕਾਰਾਂ ਬਦਲ ਕੇ ਆਈਆਂ, ਉਹਨਾਂ ਨੇ ਇੱਕੋ ਗੱਲ ਕਹੀ ਹੈ ਕਿ ਅਸੀਂ ਚੰਦ ਮਿੰਟਾਂ ਦੇ ਵਿੱਚ ਜਾਂ ਹਫ਼ਤਿਆਂ ਦੇ ਵਿੱਚ ਹੀ ਨਸ਼ੇ ਨੂੰ ਖਤਮ ਕਰ ਦੇਵਾਂਗੇ, ਪਰ ਨਸ਼ੇ ਦੀ ਹਾਲਤ ਜਿਹੜੀ ਹੈਗੀ ਹੈ, ਇੱਥੇ ਤੱਕ ਵਿਗੜ ਚੁੱਕੀ ਹੈ। ਤੁਸੀਂ ਵੇਖ ਸਕਦੇ ਹੋ ਨੌਜਵਾਨਾਂ ਦੀਆਂ ਲਾਸ਼ਾਂ ਜਿਹੜੀਆਂ ਹੈਗੀਆਂ ਨੇ, ਪ੍ਰਤੀ ਦਿਨ ਅ, ਲਾਸ਼ਾਂ ਦਾ ਜਿਹੜਾ ਗਿਣਤੀ ਹੈ ਉਹ ਵੱਧਦੀ ਜਾ ਰਹੀ ਹੈ। ਨਸ਼ਾ ਜਿਹੜਾ ਹੈਗਾ ਇਹ ਪੰਜਾਬ ਦੇ ਵਿੱਚ ਸ਼ਰੇਆਮ ਬਹੁਤ ਜ਼ਿਆਦਾ ਵਿਕਦਾ ਜਾ ਰਿਹਾ ਹੈ, ਤੇ ਪਿੰਡਾਂ ਅਤੇ ਸ਼ਹਿਰਾਂ ਦੀ, ਕਸਬਿਆਂ ਦੀ ਗੱਲ ਕਰੀਏ ਤਾਂ ਕਿਤੇ ਝੁੰਗੀਆਂ ਤੋਂ ਲੈ ਕੇ ਹਰ ਇੱਕ ਤਰ੍ਹਾਂ ਦੇ ਨਸ਼ੇ ਜਿਹੜੇ ਹੈਗੇ ਇੱਥੇ, ਅ, ਚਿੱਟਾ, ਕਾਲਾ ਜੋ ਵੀ ਹੈ, ਇਹ ਸਭ ਵਿਕ ਰਿਹਾ ਹੈ। ਪਰ ਨੌਜਵਾਨ ਜਿਹੜੇ ਹੈਗੀ ਹੈ, ਇਸ ਜਵਾਨੀ ਜਿਹੜੀ ਪੰਜਾਬ ਦੀ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ ਤੇ ਨਿਮੁਰਤ ਹੁੰਦੇ ਜਾ ਰਹੇ ਨੇ, ਤੇ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਪੈਦਾ ਕਰਨਾ ਵੀ ਇਹਨਾਂ ਦੇ ਲਈ ਬਹੁਤ ਵੱਡੀ ਇੱਕ ਮੁਸੀਬਤ ਬਣ ਜਾਣੀ ਹੈ। ਤੇ ਇਸ ਕਰਕੇ ਜੇ ਆਖਰ ਇਹਨਾਂ ਨੂੰ ਨੱਥ ਨਾ ਪਾਈ ਗਈ, ਨਸ਼ੇ ਨੂੰ ਨੱਥ ਨਾ ਪਾਈ ਗਈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਜਿਹੜਾ ਸੋਨੇ ਦੀ ਚਿੜੀ ਕਹਾਇਆ ਕਰਦਾ ਸੀ, ਉਹ ਕਦੇ ਲਾਸ਼ਾਂ ਦਾ ਢੇਰ ਬਣ ਜਾਣਾ ਹੈ, ਕਿਉਂਕਿ ਸ- ਮਰਦ ਜਿਹੜੇ ਹੈਗੇ ਉਹ ਬਹੁਤ ਘੱਟ ਹੋਣੇ ਹੈ, ਬੱਚੇ ਪੈਦਾ ਨਹੀਂ ਹੋਣੇ ਤੇ ਸਰਦਾਰ ਪੈਦਾ ਨਹੀਂ ਹੋਣਗੇ। ਤਾਂ ਯਾਦ ਰੱਖਿਓ, ਸਰਦਾਰ ਨਲੂਏ ਸਿੰਘ ਵਰਗਾ ਵੀ ਕੋਈ ਪੈਦਾ ਨਹੀਂ ਹੋ ਸਕਦਾ, ਜੇ ਇਹੋ ਨਸ਼ਿਆਂ ਦੀ ਲਤ ਜਿਹੜੀ ਹੈ ਉਹ ਇਸ ਪੰਜਾਬ ਨੂੰ ਦਿਨ ਪ੍ਰਤੀ ਦਿਨ ਖਾਂਦੀ ਜਾ ਰਹੀ ਹੈ। ਤੁਸੀਂ ਆਪਣੇ ਕਮੈਂਟਾਂ ਵਿੱਚ ਦੱਸਣਾ ਹੈ ਕਿ ਇਹ ਸਹੀ ਕਿੱਥੇ ਕੁ ਤੱਕ ਹੈ, ਸਰਕਾਰਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ। ਵੱਧ ਤੋਂ ਵੱਧ ਤੁਹਾਡੇ ਸ਼ੇਅਰ, ਕਮੈਂਟ ਜਿਹੜੇ ਹੈਗੇ ਆ, ਉਹ ਸਾਡੀਆਂ ਪਾਵਰਾਂ ਨੇ, ਤੇ ਉਹ ਤਾਂ ਹੀ ਇਹ ਗੱਲ ਬਣ ਸਕਦੀ। ਤੁਸੀਂ ਦੇਖ ਰਹੇ ਹੋ PB ਬਾਰਾਂ UPDATE.
ਆਹ ਦੇਖੋ ਜੀ, ਇਹ ਪਤਾ ਨਹੀਂ ਕਿਹਨਾਂ ਦਾ ਮੁੰਡਾ, ਕਿਹਨਾਂ ਦਾ ਨਹੀਂ, ਇਹਨੂੰ ਅਸੀਂ ਦੇਖਣ ਲੱਗੇ ਆ। ਇਹ ਸਮਾਨ ਸਮੂਨ ਲਾਇਆ ਹੋਇਆ, ਹੈਂਗ ਹੋਇਆ ਆ।
ਹਾਏ ਰੱਬਾ, ਬੋਲੀ ਤਾਂ ਹਿਲਦੀ ਨਹੀਂ ਇਹਦੀ। ਹਾਏ ਓ ਰੱਬਾ, ਆ ਜੱਗਾ ਵਾ ਯਾਰ।
ਚੱਲ ਗਿਆ ਬੰਦਾ ਤਾਂ।
ਚੱਲ।
ਹੈਗਾ।
ਐਂਬੂਲੈਂਸ ਫੋਨ ਕਰ ਦਈਏ ਯਾਰ।
ਆ ਫੋਨ ਵੱਜਦਾ ਵੀ।
ਫੋਨ ਚੱਕ ਲੈ ਇਹਦਾ ਯਾਰ। ਹੈਗਾ ਹੈਗਾ।
ਹੈ ਨਹੀਂ ਮੁੰਡਾ ਤੇ।
ਹਾਏ ਓ ਰੱਬਾ।
ਇਹਦਾ ਉਹ ਇਹਦਾ ਭੈਣ ਦਾ ਪਟਵਾਰੀ ਦਾ ਭਰਾ ਵਾ ਯਾਰ।
ਲਾਲਾ ਫੋਨ ਤੇ ਹੈਗਾ ਦਾ ਨੰਬਰ ਯਾਰ।
ਨਸ਼ੇ ਦੇ ਮਾਰੇ ਪਏ ਓਏ ਰੱਬਾ।
ਇਹ ਜਗ੍ਹਾ ਦੇਖੋ।
ਹੱਥ ਲੀਲੇ ਹੋਇਆ ਪਿਆ ਸਾਰੇ।
ਨਹੀਂ।
ਰਾਤ ਕਨਾ ਸੋਨਾ ਪਿਆ ਹੱਥ ਦੇ।
ਨੀਲਾ ਤਾਂ ਹੋਇਆ ਪਿਆ ਹੀ।
ਉਹ ਤੇ ਟੀਕਾ ਪਿਆ ਆ, ਦਿਖਾਈ ਮਾੜਾ ਜਿਹਾ।
ਹਾਂ ਦੇ ਟੀਕਾ ਲਾਇਆ, ਓਏ ਰੱਬਾ।
ਆਹ ਦੇਖੋ ਜੀ, ਆ ਟੀਕਾ ਲਾਇਆ ਇਹਨੇ, ਆ ਟੀਕਾ ਲਾਇਆ ਇਹਨੇ ਇੱਥੇ ਬਹਿ ਕੇ ਮੁੰਡੇ ਨੇ। ਤੇ ਆਹ ਤੁਸੀਂ ਦੇਖ ਸਕਦੇ ਹੋ।
ਹੁਣ ਹੈਗਾ।
ਡਾਕਟਰ ਨੂੰ ਫੋਨ ਕਰ ਦਈਏ ਡਾਕਟਰ ਨੂੰ।
ਨਾ ਨਾ, ਧਰ ਤੂੰ ਕਹਿੰਦਾ ਚਾਰਜ ਲੱਗਦਾ ਯਾਰ।
ਨਾ ਨਾ।
ਹਾਂ,
ਆ ਯਾਰ, ਇੱਥੇ ਘਰ ਆ ਇਹਨਾਂ ਦਾ।
ਦੇਖ ਲੈ ਵੀਰੇ, ਲਾ ਲਾ ਫੋਨ ਫੋਨ ਹੈਗਾ ਤਾਂ ਯਾਰ
ਫੋਨ ਲਾ ਲਾ ਯਾਰ, ਇਹਨੂੰ ਇੱਥੇ ਡਿੱਗਿਆ ਪਿਆ।
ਲੈ ਜਾਂਦੇ ਯਾਰ। ਚਲਾ ਚਲਾ ਤੂੰ ਵੀਡੀਓ ਨਾ ਬੰਦ ਕਰ।
ਤੇਰੀ ਚੈੱਕ ਕਰੀ।